ਕਹਾਣੀ ਜਿੰਦ ਮਰਜਾਣੀ ਭਾਗ 34, ਲੇਖਕ ਸਿਮਰ ਸੰਧੂ ਜੀ। ਜਿੰਦ ਨੂੰ ਪਤਾ ਨਹੀਂ ਸੀ ਕਿ ਉਸਨੇ ਹੁਣ ਸਕੂਲ ਨਹੀਂ ਜਾਣਾ ਤੇ ਰਜਨੀ ਤੇ ਬੀਬੀ ਮਹੰਤ ਨੇ ਵੀ ਉਹਨੂੰ ਨਹੀਂ ਦੱਸਿਆ। ਹੁਣ ਮਨਾਉਣਾ ਸੀ ਬੀਬੀ ਮਹੰਤ ਨੂੰ। "ਨੀ ਕੁੜੀਏ, ਆਹ ਝੋਲਾ ਜਿਹਾ ਕੀ ਸਿਉਂ ਕੇ ਰੱਖੀ ਬੈਠੀ ਐਂ? ਆਹ ਹੁਣ ਕੀ ਕਰਾਉਣਾ ਇਹਦੇ ਤੋਂ? ਕਿਉਂ ਗੱਟਾ ਖਰਾਬ ਕੀਤਾ ਐ?" ਕਹਿੰਦੀ ਬੀਬੀ ਮਹੰਤ ਨੇ ਜਦੋਂ ਪੌੜੀਆਂ ਉਤਰਦਿਆਂ ਹੀ ਜਿੰਦ ਨੂੰ ਗੁੱਸੇ ਵਿੱਚ ਕਿਹਾ ਤਾਂ ਜਿੰਦ ਜਿਹੜੀ ਬਿਨਾਂ ਡਰੇ ਹੀ ਬੋਲੀ, "ਸਕੂਲ ਦਾ ਬਸਤਾ ਬਣਾਇਆ, ਹੋਰ ਕੀ ਕਰਨਾ ਐ? ਬਿਨਾਂ ਗੱਲੋਂ ਹੀ ਹਰਖੀ ਰਹਿੰਦੀ ਐ ਸਾਰਾ ਦਿਨ, ਪਤਾ ਨਹੀਂ ਕੀ ਸੱਪ ਖਾਂਦੀ ਐ ਤੜਕੇ ਤੜਕੇ। ਮਾਸਾ ਪਿਆਰ ਨਾਲ ਬੋਲਿਆ ਕਰ, ਤੈਨੂੰ ਕਿਹੜਾ ਸ਼ੂਗਰ ਹੋਣ ਲੱਗਿਆ ਮਿੱਠਾ ਬੋਲ ਜੇ, ਕੀੜੀਆਂ ਲੱਗ ਜਾਣਗੀਆਂ ਤੈਨੂੰ, ਮੈਂ ਪਾ ਦੂੰਗੀ DDT ਤੇਰੇ ਦੁਆਲੇ, ਮਾਸਾ ਮਿੱਠੀ ਹੋ ਜਾ, ਕੋਈ ਡਰ ਨਹੀਂ।" ਜਿੰਦ ਦਾ ਮੋੜਵਾਂ ਜਵਾਬ ਸੁਣ ਕੇ ਬੀਬੀ ਮਹੰਤ ਦਾ ਹਾਸਾ ਨਿਕਲ ਚੱਲਿਆ ਸੀ, ਪਰ ਉੱਥੇ ਹੀ ਮੂੰਹ ਦੇ ਤੇਵਰ ਬਦਲਦਿਆਂ ਹੀ ਬੀਬੀ ਮਹੰਤ ਨੇ ਕਿਹਾ, "ਨੀ ਕਿੰਨੀ ਲੁਤਰੋ ਚੱਲਦੀ ਐ ਤੇਰੀ, ਕਿਵੇਂ ਕੰਨਾਂ ਤੱਕ ਮੂੰਹ ਪਾਟਿਆ ਹੁਣੇ ਹੀ, ਵੇਖ ਮੱਤ ਆਈ ਪੜ੍ਹਦੀ ਨੂੰ, ਦਿਨੋਂ ਦਿਨ ਵਿਗੜਦੀ ਜਾਂਦੀ ਐ। ਕੋਈ ਸਕੂਲ ਨਹੀਂ ਜਾਣਾ, ਚੁੱਪ ਕਰਕੇ ਘਰੇ ਰਹਿਣਾ। ਅਜੇ ਬੀਬੀ ਮਹੰਤ ਇਹੀ ਕਹਿ ਰਹੀ ਸੀ ਕਿ ਜਿੰਦ ਖੜ੍ਹੀ ਹੋ ਗਈ ਤੇ ਬੀਬੀ ਮਹੰਤ ਦੇ ਨੇੜੇ ਹੁੰਦਿਆਂ ਹੀ ਇੱਕਦਮ ਬੋਲੀ, "ਲੈ ਸਕੂਲ ਤਾਂ ਜਾਣਾ ਹੀ ਐ, ਐਂ ਕਿਵੇਂ ਨੀ? ਤੂੰ ਤਾਂ ਸੱਚੀ ਨਿਉਲੇ ਖਾਨੀ ਐ, ਅੜਿਆ ਬਾਹਲਾ ਹੀ ਜ਼ਹਿਰ ਬੋਲਦੀ ਐ।" ਜਿੰਦ ਦੇ ਜਵਾਬ ਤੇ ਹੁਣ ਗੱਲ ਸੱਚੀਂ ਵਧ ਗਈ ਸੀ। ਬੀਬੀ ਮਹੰਤ ਨੇ ਇੱਕੋ ਟੱਕ ਫੈਸਲਾ ਸੁਣਾਇਆ ਕਿ ਜਿੰਦ ਹੁਣ ਨੱਚਿਆ ਕਰੂ, ਸਾਰਿਆਂ ਨਾਲ ਵਧਾਈ ਲੈਣ ਜਾਇਆ ਕਰੂ, ਸਕੂਲ ਜਾਣਾ ਬੰਦ। ਬੀਬੀ ਮਹੰਤ ਦੇ ਇਹ ਫੈਸਲੇ ਨੇ ਜਿਵੇਂ ਰਜਨੀ ਤੇ ਪ੍ਰੀਤੀ ਮਹੰਤ ਦੇ ਸੁਪਨੇ ਹੀ ਤੋੜ ਦਿੱਤੇ। ਦੋਵੇਂ ਨਹੀਂ ਚਾਹੁੰਦੀਆਂ ਸੀ ਕਿ ਜਿੰਦ ਵੀ ਨੱਚੇ, ਲੋਕਾਂ ਦੇ ਘਰਾਂ ਵਿੱਚ ਵਧਾਈ ਮੰਗਣ ਜਾਵੇ, ਤੇ ਜਿੰਦ ਤਾਂ ਜਮਾਂ ਹੀ ਨਹੀਂ ਇਹ ਕੰਮ ਕਰਨਾ ਚਾਹੁੰਦੀ ਸੀ। "ਬੀਬੀ, ਕਿਉਂ ਇਹਨੂੰ ਵੀ ਜਵਾਕੜੀ ਨੂੰ ਨਚਾਰ ਬਣਾਉਣਾ ਹੈ? ਜ਼ਰੂਰੀ ਤਾਂ ਨਹੀਂ ਸਾਰੇ ਮਹੰਤਾਂ ਨੇ ਨੱਚਣਾ ਹੀ ਹੁੰਦਾ ਹੈ। ਇਹਨੂੰ ਕੋਈ ਹੋਰ ਵੀ ਕੰਮ ਸਿਖਾ ਲਵਾਂਗੇ ਆਪਾਂ।" "ਹਾੜੇ ਬੀਬੀ, ਨਿਆਣੀ ਐ ਇਹ ਅਜੇ, ਅਜੇ 8-9 ਸਾਲਾਂ ਦੀ ਤਾਂ ਹੋਈ ਐ ਨਿਆਣੀ।" ਰਜਨੀ ਤੇ ਪ੍ਰੀਤੀ ਮਹੰਤ ਬੀਬੀ ਮਹੰਤ ਦੇ ਹਾੜੇ ਕੱਢਣ ਲੱਗ ਪਈਆਂ, ਪਰ ਅੱਗੇ ਬੀਬੀ ਮਹੰਤ ਨੇ ਕੀ ਕਿਹਾ, "ਨਾ ਨੱਚਣਾ ਨਹੀਂ ਤਾਂ ਹੋਰ ਕੀ ਜੱਜ ਬਣੂ? ਤੁਹਾਨੂੰ ਪਤਾ ਹੈ ਲੋਕ ਸਾਨੂੰ ਖੁਸਰੇ ਕਹਿੰਦੇ ਐ, ਸਾਡੇ ਵਾਸਤੇ ਕੁਰਸੀਆਂ ਖਾਲੀ ਹੈ ਨਹੀਂ। ਨੱਚੂਗੀ ਤਾਂ ਖਾਊਗੀ। ਤੁਸੀਂ ਕਿੰਨਾ ਕੁ ਚਿਰ ਲਿਆ ਕੇ ਦਿਓਗੀਆਂ, ਕਿੰਨਾ ਕੁ ਕਮਾ ਕੇ ਦਿਓਗੀਆਂ? ਬਾਹਲੀਆਂ ਹਮਾਇਤੀ ਕਰਨ ਦੀ ਲੋੜ ਨਹੀਂ। ਹੁਣ ਇਹਦੇ ਵਾਸਤੇ ਲਹਿਦਾ ਹੀ ਕਾਨੂੰਨ ਬਣ ਜੇ ਕਿਤੇ। ਆਈਆਂ ਵੱਡੀਆਂ ਇਹ, ਨੱਚਣਾ ਤਾਂ ਪੈਣਾ ਹੀ ਐ। ਜੇ ਇਹ ਨਾ ਹੋਇਆ, ਨਾਲ ਤੁਹਾਡੇ ਦੋਵਾਂ ਦਾ ਵੀ ਖਰਚਾ ਬੰਦ। ਕਹਿੰਦੀ ਬੀਬੀ ਮਹੰਤ ਨੇ ਇੱਕੋ ਟੁੱਕ ਫੈਸਲਾ ਸੁਣਾ ਦਿੱਤਾ ਤੇ ਫੈਸਲਾ ਵੀ ਹਜ਼ਾਰਾਂ ਮਿੰਨਤਾਂ ਤੇ ਵੀ ਨਹੀਂ ਬਦਲਿਆ। ਜਿੰਦ ਨੇ ਰੋਟੀ ਪਾਣੀ ਛੱਡ ਦਿੱਤਾ ਤੇ ਭੁੱਖਣ ਭਾਣੇ ਹੀ ਬੈਠੀ ਜਿੱਦ ਫੜ ਕੇ ਬੈਠ ਗਈ, ਸਕੂਲ ਤਾਂ ਜਾਣਾ ਹੀ ਐ। ਹਫ਼ਤੇ ਦੇ ਕਰੀਬ ਕੁੜੀ ਰੋਂਦੀ ਰਹੀ। ਅਖੀਰ ਫੈਸਲਾ ਇਹ ਹੋਇਆ, ਅਗਰ ਜਿੰਦ ਨੇ ਸਕੂਲ ਜਾਣਾ ਹੈ ਤਾਂ ਫਿਰ ਆ ਕੇ ਵਧਾਈ ਮੰਗਣ ਵੀ ਨਾਲ ਜਾਣਾ ਪਿਆ ਕਰਨਾ ਹੈ। ਕਿੱਤਾ ਤਾਂ ਇਹੀ ਕਰਨਾ ਪੈਣਾ ਹੈ। ਜਿੰਦ ਕੋਲ ਹੋਰ ਵੀ ਕੋਈ ਰਾਹ ਨਹੀਂ ਹੈਗਾ ਸੀ। ਜਿੰਦ ਮੰਨ ਗਈ। ਹੁਣ ਉਹ ਸਕੂਲ ਵੀ ਜਾਂਦੀ ਅਤੇ ਫਿਰ ਨਾਲ ਵਧਾਈ ਮੰਗਣ ਵੀ ਜਾਂਦੀ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ ਅਤੇ ਜਿੰਦ 10 ਸਾਲ ਦੀ ਹੋ ਗਈ। ਜਿੰਦ ਹੁਣ ਪਹਿਲਾਂ ਨਾਲੋਂ ਬਹੁਤ ਸਿਆਣੀ ਹੋ ਗਈ ਸੀ। ਸਕੂਲ 'ਚ ਕਿਸੇ ਨਾਲ ਲੜਾਈ ਝਗੜਾ ਵੀ ਨਹੀਂ ਕਰਦੀ ਸੀ। ਉਹ ਸਮਝ ਚੁੱਕੀ ਸੀ ਕਿ ਮੈਂ ਕੌਣ ਹਾਂ ਅਤੇ ਡੇਰੇ 'ਚ ਕਿਉਂ ਰਹਿੰਦੀ ਹਾਂ। ਇੱਥੋਂ ਤੱਕ ਕਿ ਉਹ ਆਪਣੀ ਮਾਂ ਨੂੰ ਵੀ ਭੁੱਲ ਚੁੱਕੀ ਸੀ। ਹੁਣ ਤਾਂ ਉਹਨੂੰ ਛਿੰਦੀ ਦੀ ਵੀ ਚੱਜ ਨਾਲ ਸ਼ਕਲ ਯਾਦ ਨਹੀਂ ਸੀ। ਰਜਨੀ ਨੂੰ ਆਪਣੀ ਪੱਕੀ ਮਾਂ ਬਣਾ ਲਿਆ ਸੀ ਅਤੇ ਕਮਲਾ ਮਹੰਤ ਨੂੰ ਵੱਡੀ ਬੀਬੀ ਕਹਿੰਦੀ। ਪਤਾ ਨਹੀਂ ਕਿਉਂ ਕਮਲਾ ਮਹੰਤ ਦਾ ਬਹੁਤ ਮੋਹ ਕਰਦੀ ਸੀ। ਉਹਦੇ ਪਿਆਰ ਨੇ ਕਮਲਾ ਮਹੰਤ ਦੀ ਕਠੋਰਤਾ ਨੂੰ ਵੀ ਕਿਸੇ ਹੱਦ ਤੱਕ ਪਿਘਲਾ ਹੀ ਦਿੱਤਾ ਸੀ। ਡੇਰੇ ਵਿੱਚ ਸੱਦਾ ਆਇਆ। ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਪੀਰਾਂ ਦੀ ਦਰਗਾਹ ਤੇ ਮੇਲਾ ਲੱਗਿਆ ਸੀ ਤੇ ਮੇਲੇ ਵਿੱਚ ਮਹੰਤਾਂ ਵੱਲੋਂ ਪੀਰਾਂ ਨੂੰ ਨੱਚ ਕੇ ਮਨਾਇਆ ਜਾਂਦਾ ਸੀ। ਇਹ ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਸੀ। ਪੀਰਾਂ ਦੀ ਦਰਗਾਹ ਤੇ ਲੱਗੇ ਮੇਲੇ ਦਾ ਸਾਰਿਆਂ ਨੂੰ ਵਿਆਹ ਜਿੰਨਾ ਚਾਅ ਸੀ। ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਸ਼ੁਰੂ ਹੋ ਗਈਆਂ। ਮੇਲੇ ਵਾਸਤੇ ਨਵੇਂ ਸੂਟ ਬਣਾਉਣੇ ਸ਼ੁਰੂ ਕੀਤੇ। ਜਿੰਦ ਦੇ ਵੀ ਨਵੇਂ ਕੱਪੜੇ ਬਣਾਉਣੇ ਸ਼ੁਰੂ ਹੋ ਗਏ ਸੀ। ਬਾਹਰ ਅੰਦਰ ਘੁੰਮਣ ਫਿਰਨ ਦਾ ਬਹੁਤ ਚਾਅ ਸੀ ਜਿੰਦ ਨੂੰ। ਮਹੰਤਾਂ ਦੇ ਨਾਲ ਹੋਰਨਾਂ ਡੇਰਿਆਂ ਤੇ ਜਾ ਕੇ ਮੇਲਿਆਂ ਤੇ ਜਾਂਦੀ ਰਹਿੰਦੀ। ਜਦੋਂ ਪਤਾ ਲੱਗਦਾ ਵੀ ਕਿਤੇ ਮੇਲਾ ਲੱਗਿਆ ਤਾਂ ਉਹਨੂੰ ਚਾਅ ਚੜ੍ਹ ਜਾਂਦਾ ਸੀ।
ਉਹ ਜਿੱਦ ਕਰਕੇ ਹਰ ਥਾਂ ਨਾਲ ਜਾਂਦੀ। ਪੀਰ ਦੀ ਦਰਗਾਹ ਤੇ ਮੇਲਾ ਲੱਗਦਾ ਸੀ। ਉਹ ਹਰ ਸਾਲ ਉੱਥੇ ਜਾਂਦੇ ਸਨ। ਜਿੰਦ ਨੂੰ ਬੜੀ ਉਡੀਕ ਰਹਿੰਦੀ ਸੀ ਉਸ ਮੇਲੇ ਵਿੱਚ। ਇਸ ਵਾਰ ਵੀ ਜਿੰਦ ਮਹੰਤਾਂ ਦੇ ਨਾਲ ਗਈ। ਜਿੰਦ ਨੂੰ ਹੁੰਦਾ ਸੀ ਵੀ ਮੈਂ ਮੇਲੇ ਵਿੱਚ ਸਾਰੇ ਬਾਜ਼ਾਰ ਘੁੰਮਾਂ ਤੇ ਮੈਨੂੰ ਕੋਈ ਰੋਕੇ ਟੋਕੇ ਨਾ। ਪਹਿਲਾਂ ਤਾਂ ਉਹ ਨਿੱਕੀ ਹੁੰਦੀ ਸੀ, ਇਸ ਲਈ ਕੋਈ ਨਾ ਕੋਈ ਮਹੰਤ ਉਹਦੇ ਨਾਲ ਰਹਿੰਦਾ। ਪਰ ਇਸ ਵਾਰ ਪ੍ਰੀਤੀ ਮਹੰਤ ਨੇ ਉਹਨੂੰ ਬਾਜ਼ਾਰ ਦੇ ਗੇੜੇ ਕੱਢਣ ਦੀ ਖੁੱਲ੍ਹ ਦੇ ਦਿੱਤੀ, ਪਰ ਨਾਲ ਦੀ ਨਾਲ ਇਹ ਵੀ ਆਖਿਆ ਵੀ ਬਾਹਲਾ ਦੂਰ ਨਾ ਜਾਈਂ ਅਤੇ ਦੁਪਹਿਰ ਤੱਕ ਇੱਥੇ ਵਾਪਸ ਆ ਜਾਈਂ ਮੁੜ ਕੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਹੁਣ ਤੱਕ ਦੀ ਪਸੰਦ ਆਈ ਹੋਵੇਗੀ। ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟ ਕਰਕੇ ਕਹਾਣੀ ਬਾਰੇ ਜ਼ਰੂਰ ਦੱਸਣਾ ਜੀ। ਅਗਲਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਸ ਬਾਰੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।